ਅਮਰੀਕਾ ਵਿੱਚ ਨਸਲੀ ਹਮਲੇ ਦੌਰਾਨ ਮਾਰੇ ਗਏ ਭਾਰਤੀ ਇੰਜੀਨੀਅਰ ਸ਼੍ਰੀਨਿਵਾਸ ਕੁਚੀਭੋਤਲਾ ਦਾ ਮੰਗਲਵਾਰ ਨੂੰ Hydrabad 'ਚ ਸੰਸਕਾਰ ਕਰ ਦਿੱਤਾ ਗਿਆ। ਸ਼੍ਰੀਨਿਵਾਸ ਦੀ ਮ੍ਰਿਤਕ ਦੇਹ ਸੋਮਵਾਰ ਰਾਤ Hydrabad ਸ਼ਹਿਰ ਦੇ ਬਚੂਪੱਲੀ ਇਲਾਕੇ 'ਚ ਉਹਨਾਂ ਦੀ ਰਿਹਾਇਸ਼ ਤੇ ਲਿਆਂਦੀ ਗਈ ਤੇ ਕੱਲ੍ਹ ਦੁਪਹਿਰ ਜੁਬਲੀ ਹਿੱਲ ਵਿਖੇ ਮਹਾਪਰਸਥਾਨਮ ਸ਼ਮਸ਼ਾਨ ਘਾਟ ਤੇ ਸ਼੍ਰੀਨਿਵਾਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਇਸ ਦੌਰਾਨ ਸ਼੍ਰੀਨਿਵਾਸ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਸਮੇਤ ਹਜ਼ਾਰਾਂ ਲੋਕਾਂ ਨੇ ਨਮ ਅੱਖਾਂ ਨਾਲ ਸ਼੍ਰੀਨਿਵਾਸ ਨੂੰ ਅੰਤਿਮ ਵਿਦਾਈ ਦਿੱਤੀ। ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ ਸ਼੍ਰੀਨਿਵਾਸ ਨੂੰ ਸ਼ਰਧਾਂਜਲੀ ਕਹਿਣ ਉਪਰੰਤ ਇੰਜੀਨੀਅਰਾਂ ਨੂੰ ਬਚਾਉਣ ਦਾ ਯਤਨ ਕਰਦਿਆਂ ਜ਼ਖਮੀ ਹੋਏ ਅਮਰੀਕੀ ਨੌਜਵਾਨ ਇਆਨ ਗਿਰਲਿਟ ਦੀ ਸ਼ਲਾਘਾ ਕਰਦਿਆਂ ਉਸ ਦੇ ਛੇਤੀ ਤੰਦਰੁਸਤ ਹੋਣ ਦੀ ਕਾਮਨਾ ਕੀਤੀ ਹੈ। ਸ਼੍ਰੀਨਿਵਾਸ ਦੀ ਇਕਵੰਜਾ ਸਾਲਾ ਗੋਰੇ ਐਡਮ ਪ੍ਰਿੰਟਰ ਨੇ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਸੀ। ਐਡਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉਧਰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੈਂਸਸ ਵਿੱਚ ਭਾਰਤੀਆਂ ਤੇ ਹੋਏ ਹਮਲੇ ਸੰਬੰਧੀ ਆਪਣੀ ਚੁੱਪੀ ਤੋੜਦਿਆਂ ਕਿਹਾ ਕਿ ਦੇਸ਼ 'ਚ ਨਸਲਵਾਦ ਦੀ ਕੋਈ ਥਾਂ ਨਹੀਂ। ਟਰੰਪ ਨੇ ਕੈਂਸਾਸ ਵਿੱਚ ਭਾਰਤੀ ਨਾਗਰਿਕ ਸ਼੍ਰੀਨਿਵਾਸ ਦੀ ਹੱਤਿਆ ਤੇ ਦੁੱਖ ਪ੍ਰਗਟ ਕਰਦਿਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਦੀ ਨਿੰਦਾ ਕੀਤੀ ਹੈ।